ਭ੍ਰਿਸ਼ਟਾਚਾਰ ਦੇ ਨਵੇਂ ਮਾਮਲੇ ਦੇ ਵਿੱਚ ਗ੍ਰਿਫਤਾਰ ਅਕਾਲੀ ਆਗੂ ਬਿਕਰਮ ਸਿੰਘ ਮਜੀਠੀਆ ਨੂੰ ਅੱਜ ਪੁੱਛਗਿੱਛ ਦੇ ਲਈ ਅੰਮ੍ਰਿਤਸਰ ਲਿਆਂਦਾ ਗਿਆ ਤੇ ਵਿਜੀਲੈਂਸ ਬਿਊਰੋ ਵੱਲੋਂ ਕੀਤੀ ਗਈ ਇਸ ਕਾਰਵਾਈ ਨੇ ਸਿਆਸੀ ਹਲਕਿਆਂ ਦੇ ਵਿੱਚ ਹਲਚਲ ਮਚਾ ਕੇ ਰੱਖ ਦਿੱਤੀ ਹੈ। ਵਿਜੀਲੈਂਸ ਟੀਮ ਮਜੀਠੀਆ ਨੂੰ ਮੋਹਾਲੀ ਤੋਂ ਲੈ ਕੇ ਉਹਨਾਂ ਦੇ ਗ੍ਰਹਿ ਖੇਤਰ ਮਜੀਠਾ ਪਹੁੰਚੀ, ਜਿੱਥੇ ਲਗਭਗ 1.5 ਘੰਟੇ ਤੱਕ ਉਹਨਾਂ ਦੇ ਨਾਲ ਪੁੱਛਗਿੱਛ ਕੀਤੀ ਗਈ। ਐਸਐਸਪੀ ਦਿਹਾਤੀ ਅੰਮ੍ਰਿਤਸਰ ਮਨਿੰਦਰ ਸਿੰਘ ਨੇ ਇਸ ਗੱਲ ਦੀ ਪੁਸ਼ਟੀ ਕੀਤੀ ਕਿ ਵਿਜੀਲੈਂਸ ਟੀਮ ਦੇ ਵੱਲੋਂ ਪੁੱਛਗਿੱਛ ਲਈ ਮਜੀਠੀਆ ਨੂੰ ਇੱਥੇ ਲੈ ਕੇ ਆਂਦਾ ਗਿਆ ਹੈ। ਇਸ ਦੌਰਾਨ ਇਲਾਕੇ ਦੇ ਵਿੱਚ ਸਖਤ ਪੁਲਿਸ ਸੁਰੱਖਿਆ ਪ੍ਰਬੰਧ ਕੀਤੇ ਗਏ ਸਨ ਤਾਂ ਜੋ ਕੋਈ ਵੀ ਅਣਸੁਖਾਵੀਂ ਘਟਨਾ ਨਾ ਵਾਪਰੇ। ਮੰਨਿਆ ਜਾ ਰਿਹਾ ਹੈ ਕਿ ਇਹ ਪੁੱਛਗਿੱਛ ਨਾਜਾਇਜ਼ ਜਾਇਦਾਦ ਅਤੇ ਸੰਪਤੀ ਦੇ ਸਰੋਤਾਂ ਨਾਲ ਜੁੜੇ ਮਾਮਲਿਆਂ ਦੇ ਉੱਤੇ ਕੇਂਦਰਿਤ ਹੈ। ਅੱਜ ਉਹਨਾਂ ਨੂੰ ਮੁੜ ਮੋਹਾਲੀ ਅਦਾਲਤ ਵਿੱਚ ਪੇਸ਼ ਕੀਤਾ ਜਾਣਾ ਹੈ। ਵਿਜੀਲੈਂਸ ਬਿਊਰੋ ਇਸ ਮਾਮਲੇ ਦੀ ਜਾਂਚ ਤੇਜ਼ੀ ਨਾਲ ਅੱਗੇ ਵਧਾ ਰਹੀ ਹੈ।
ਵਿਜੀਲੈਂਸ ਦੀ ਟੀਮ ਆਈ ਸੀਗੀ। ਮਜੀਠੇ 'ਚ ਜਿਹੜਾ ਦਫ਼ਤਰ ਹੈਗਾ, ਉੱਥੇ ਸਰਚ ਕੀਤੀ ਗਈ ਹੈ ਤੇ ਸਰਚ ਕੰਪਲੀਟ ਹੋ ਗਈ ਹੈ ਤੇ ਪਾਰਟੀ ਇੱਥੋਂ ਚਲੀ ਗਈ। ਇਹੀ
ਕਿੰਨੀ ਦੇਰ ਤੱਕ ਜਾਂਚ ਚੱਲਦੀ ਰਹੀ?
ਇਹ ਲਗਭਗ ਤੁਸੀਂ ਸਾਰੇ ਇੱਥੇ ਹੀ ਸੀਗੇ, ਲਗਭਗ 1 ਘੰਟਾ ਜਿਹੜੀ ਹੈਗੀ ਹੈ ਇੱਥੇ ਸਰਚ ਚੱਲੀ ਹੈ ਤੇ ਹੁਣ ਉਹ ਜਿਹੜੀ ਟੀਮ ਹੈਗੀ ਹੈ ਉਹ ਚਲੇ ਗਈ ਹੈ। Thank you. Vigilance the team ਆਈ ਸੀਗੀ। ਮਜੀਠੇ 'ਚ ਜਿਹੜਾ ਦਫ਼ਤਰ ਹੈਗਾ, ਉੱਥੇ ਸਰਚ ਕੀਤੀ ਗਈ ਹੈ ਤੇ ਸਰਚ ਕੰਪਲੀਟ ਹੋ ਗਈ ਹੈ ਤੇ ਪਾਰਟੀ ਇੱਥੋਂ ਚਲੀ ਗਈ। ਇਹੀ
ਕਿੰਨੀ ਦੇਰ ਤੱਕ ਜਾਂਚ ਚੱਲਦੀ ਰਹੀ?
ਇਹ ਲਗਭਗ ਤੁਸੀਂ ਸਾਰੇ ਇੱਥੇ ਹੀ ਸੀਗੇ, ਲਗਭਗ 1 ਘੰਟਾ ਜਿਹੜੀ ਹੈਗੀ ਹੈ ਇੱਥੇ ਸਰਚ ਚੱਲੀ ਹੈ ਤੇ ਹੁਣ ਉਹ ਜਿਹੜੀ ਟੀਮ ਹੈਗੀ ਹੈ ਉਹ ਚਲੇ ਗਈ ਹੈ। Thank you. Vigilance the team ਆਈ ਸੀਗੀ। ਮਜੀਠੇ 'ਚ ਜਿਹੜਾ ਦਫ਼ਤਰ ਹੈਗਾ, ਉੱਥੇ ਸਰਚ ਕੀਤੀ ਗਈ ਹੈ ਤੇ ਸਰਚ ਕੰਪਲੀਟ ਹੋ ਗਈ ਹੈ ਤੇ ਪਾਰਟੀ ਇੱਥੋਂ ਚਲੀ ਗਈ। ਇਹੀ
ਕਿੰਨੀ ਦੇਰ ਤੱਕ ਜਾਂਚ ਚੱਲਦੀ ਰਹੀ?
ਇਹ ਲਗਭਗ ਤੁਸੀਂ ਸਾਰੇ ਇੱਥੇ ਹੀ ਸੀਗੇ, ਲਗਭਗ 1 ਘੰਟਾ ਜਿਹੜੀ ਹੈਗੀ ਹੈ ਇੱਥੇ ਸਰਚ ਚੱਲੀ ਹੈ ਤੇ ਹੁਣ ਉਹ ਜਿਹੜੀ ਟੀਮ ਹੈਗੀ ਹੈ ਉਹ ਚਲੇ ਗਈ ਹੈ। Thank you. Vigilance the team ਆਈ ਸੀਗੀ। ਮਜੀਠੇ 'ਚ ਜਿਹੜਾ ਦਫ਼ਤਰ ਹੈਗਾ, ਉੱਥੇ ਸਰਚ ਕੀਤੀ ਗਈ ਹੈ ਤੇ ਸਰਚ ਕੰਪਲੀਟ ਹੋ ਗਈ ਹੈ ਤੇ ਪਾਰਟੀ ਇੱਥੋਂ ਚਲੀ ਗਈ। ਇਹੀ
ਕਿੰਨੀ ਦੇਰ ਤੱਕ ਜਾਂਚ ਚੱਲਦੀ ਰਹੀ?
ਇਹ ਲਗਭਗ ਤੁਸੀਂ ਸਾਰੇ ਇੱਥੇ ਹੀ ਸੀਗੇ, ਲਗਭਗ 1 ਘੰਟਾ ਜਿਹੜੀ ਹੈਗੀ ਹੈ ਇੱਥੇ ਸਰਚ ਚੱਲੀ ਹੈ ਤੇ ਹੁਣ ਉਹ ਜਿਹੜੀ ਟੀਮ ਹੈਗੀ ਹੈ ਉਹ ਚਲੇ ਗਈ ਹੈ। Thank you. Vigilance the team ਆਈ ਸੀਗੀ। ਮਜੀਠੇ 'ਚ ਜਿਹੜਾ ਦਫ਼ਤਰ ਹੈਗਾ, ਉੱਥੇ ਸਰਚ ਕੀਤੀ ਗਈ ਹੈ ਤੇ ਸਰਚ ਕੰਪਲੀਟ ਹੋ ਗਈ ਹੈ ਤੇ ਪਾਰਟੀ ਇੱਥੋਂ ਚਲੀ ਗਈ। ਇਹੀ
ਕਿੰਨੀ ਦੇਰ ਤੱਕ ਜਾਂਚ ਚੱਲਦੀ ਰਹੀ?
ਇਹ ਲਗਭਗ ਤੁਸੀਂ ਸਾਰੇ ਇੱਥੇ ਹੀ ਸੀਗੇ, ਲਗਭਗ 1 ਘੰਟਾ ਜਿਹੜੀ ਹੈਗੀ ਹੈ ਇੱਥੇ ਸਰਚ ਚੱਲੀ ਹੈ ਤੇ ਹੁਣ ਉਹ ਜਿਹੜੀ ਟੀਮ ਹੈਗੀ ਹੈ ਉਹ ਚਲੇ ਗਈ ਹੈ। Thank you. Vigilance the team ਆਈ ਸੀਗੀ। ਮਜੀਠੇ 'ਚ ਜਿਹੜਾ ਦਫ਼ਤਰ ਹੈਗਾ, ਉੱਥੇ ਸਰਚ ਕੀਤੀ ਗਈ ਹੈ ਤੇ ਸਰਚ ਕੰਪਲੀਟ ਹੋ ਗਈ ਹੈ ਤੇ ਪਾਰਟੀ ਇੱਥੋਂ ਚਲੀ ਗਈ। ਇਹੀ
ਕਿੰਨੀ ਦੇਰ ਤੱਕ ਜਾਂਚ ਚੱਲਦੀ ਰਹੀ?
ਇਹ ਲਗਭਗ ਤੁਸੀਂ ਸਾਰੇ ਇੱਥੇ ਹੀ ਸੀਗੇ, ਲਗਭਗ 1 ਘੰਟਾ ਜਿਹੜੀ ਹੈਗੀ ਹੈ ਇੱਥੇ ਸਰਚ ਚੱਲੀ ਹੈ ਤੇ ਹੁਣ ਉਹ ਜਿਹੜੀ ਟੀਮ ਹੈਗੀ ਹੈ ਉਹ ਚਲੇ ਗਈ ਹੈ। Thank you. Vigilance the team ਆਈ ਸੀਗੀ। ਮਜੀਠੇ 'ਚ ਜਿਹੜਾ ਦਫ਼ਤਰ ਹੈਗਾ, ਉੱਥੇ ਸਰਚ ਕੀਤੀ ਗਈ ਹੈ ਤੇ ਸਰਚ ਕੰਪਲੀਟ ਹੋ ਗਈ ਹੈ ਤੇ ਪਾਰਟੀ ਇੱਥੋਂ ਚਲੀ ਗਈ। ਇਹੀ
ਕਿੰਨੀ ਦੇਰ ਤੱਕ ਜਾਂਚ ਚੱਲਦੀ ਰਹੀ?
ਇਹ ਲਗਭਗ ਤੁਸੀਂ ਸਾਰੇ ਇੱਥੇ ਹੀ ਸੀਗੇ, ਲਗਭਗ 1 ਘੰਟਾ ਜਿਹੜੀ ਹੈਗੀ ਹੈ ਇੱਥੇ ਸਰਚ ਚੱਲੀ ਹੈ ਤੇ ਹੁਣ ਉਹ ਜਿਹੜੀ ਟੀਮ ਹੈਗੀ ਹੈ ਉਹ ਚਲੇ ਗਈ ਹੈ। Thank you.